ਛੰਨਾ ਵਾਲੇ ਦਾ ਵੀ ਕੈਮਰਾ ਫੋਕਸ ਹੈ। ਮਾਝਾ ਕਬੱਡੀ ਅਪਡੇਟ, ਘਰ ਘਰ ਕਬੱਡੀ ਦਾ ਕਰੇਜ਼, ਸੋਨੀ ਭਰਾ ਦਾ ਸਤਿਕਾਰ ਹੈ। ਕੱਲੇ ਕੱਲੇ ਪਲੇਅਰ ਦਾ ਬਾਇਓਡਾਟਾ ਦੱਸਦਾ, ਕਿਹੜੇ ਰੈਫਰੀ ਨੇ ਸੇਵਾਵਾਂ ਦਿੱਤੀਆਂ, ਕਿਹੜੇ ਕਮੈਂਟਰ ਨੇ ਬੋਲ ਬੋਲੇ ਔਰ ਰੈਫਰੀ ਦੀਆਂ ਸੇਵਾਵਾਂ, ਕਿਹੜੇ ਕਮੈਂਟਰਾਂ ਦੇ ਬੋਲ, ਇਹ ਸਾਰੀ ਅਪਡੇਟ ਤਕਰੀਬਨ ਸ਼ਾਮ 7-8 ਵਜੇ ਪੈ ਜਾਂਦੀ ਹੈ।
ਫੱਟੂ ਭਲਵਾਨ ਜੀ, ਸੋਨੀ ਛੰਨਾ ਆਇਆ ਹੈ। ਮੇਜਰ ਵੀਰ ਨੇ ਦੱਸ ਦੇਣਾ ਹੈ ਪੀਰ ਬਾਬਾ ਸਿੱਦਕੀ ਸ਼ਾਹ ਦੇ ਮੇਲੇ ਤੇ ਕਿਹੜੇ ਕਿਹੜੇ ਕਬੱਡੀ ਖੇਡੇ, ਕਿਹੜੀਆਂ ਟੀਮਾਂ ਖੇਡੀਆਂ, ਕਿਹੜੇ ਮਾਲੇ ਸਾਡੇ ਭਰਾ ਦਾ ਬੈਰੀਗੇਡ ਲੱਗਾ। ਮਾਲਾ ਸਾਡਾ ਵੀਰ, ਪਰ ਟਾਵਰ ਸੁੱਗੇ ਵਾਲਾ ਪਹਿਲਾਂ ਦੋ ਤਸਵੀਰਾਂ ਲੱਗੀਆਂ ਸੀ, ਕਿਸੇ ਕੰਮ ਨੂੰ ਲੱਗੀਆਂ ਸੀ। ਇਹ ਹੈ ਟਾਵਰ ਸੁੱਗੇ ਵਾਲਾ, ਇੱਕ ਤਗੜਾ ਜੱਫਾ ਲਾਇਆ ਵਾ ਵੀ ਟਾਵਰ ਸਿਆ ਜਿਉਂਦਾ ਰਹੇ। ਉਹ ਸੁੱਗਾ ਸਾਡੇ ਸਤਿਕਾਰਯੋਗ ਵੀਰ ਨੇ, ਲਓ ਜਿੱਥੋਂ ਦਾ ਗੁਰਪ੍ਰਤਾਪ ਸੁੱਗੇ ਵਾਲਾ ਸਿੱਖ ਪੰਥ ਦਾ ਮਹਾਨ ਢਾਡੀ ਜੱਫਾ ਹੈ। ਪਰ ਸਾਹਮਣੇ ਚਾਰ ਜਾਫਿਆਂ ਉੱਪਰ ਸੁਖਮਨ ਮਾਰੀ ਮੇਘੇ ਵਾਲੇ ਦੀ ਪਈ ਹੋ ਰੇਡ ਤੇ ਚੌਹਾਂ ਵਿੱਚੋਂ ਗੁਰਭੇਜ ਸਿੰਘ ਭੇਜਾ ਜੋਗੇ ਵਾਲੀਆਂ, ਜਿਹੜੇ ਫਿਰੋਜ਼ਪੁਰ ਦੀ ਧਰਤੀ ਜੱਫਾ ਨਹੀਂ ਲਾ ਸਕਿਆ। ਲੈ ਵੀ ਛੋਟੇ ਵੀਰ ਮਾਲ ਚੱਕੀਆ ਰੋਬਨ ਆ ਗਿਆ ਕਬੱਡੀ ਪਾਉਣ ਲਈ।
ਸਾਹਮਣੇ ਮਾਲ ਚੱਕ ਦੀ ਧਰਤੀ ਹੈ, ਰੋਬਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ। ਗਰਮੀ ਵੀ ਬਾਹਲੀ ਹੈ, ਮੁੜਕੋ ਮੁੜਕੀ ਹੋਇਆ ਪਿਆ ਸਰੀਰ ਚੋਬਰਾਂ ਦਾ, ਕਿ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਹੈਰੀ ਫੜਨਾ ਤੇ ਆਪ ਫੜ, ਆਪ ਤੇਰੇ ਹਾਲ ਦਾ, ਆਪ ਤੇਰੇ ਹਾਲ ਦਾ। ਏ ਔਖੇ ਠੱਲਣੇ ਤੂਫਾਨ ਭਾਰੀ ਨੇਰੀਆਂ, ਔਖੇ ਠੱਲਣੇ ਖਿਡਾਰੀ ਸਾਨ੍ਹਾਂ ਵਰਗੇ, ਔਖੇ ਕੁਝ ਨਹੀਂ ਹੁੰਦਾ ਫਰੀਦ ਪੁੱਟੇ ਵਾਲੀਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਆ ਰੋਬਨ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਤਾਬਾ ਭਲਵਾਨ ਜੀ, ਦੁਨੀਆ ਕਹਿੰਦੀ ਏ ਪਿੱਛੇ ਬਾਬੇ ਬਾਬੇ ਕਹਿੰਦੇ ਵੀ ਤਾਬਾ ਭਲਵਾਨ ਵੀ ਜ਼ਰੂਰ ਇੱਕ ਅੱਧੀ ਰੇਡ ਪਾਵੇ। ਇਹ ਦੁਨੀਆ ਪਿਆਰ ਕਰਦੀ ਹੈ, ਸਾਰੇ ਡਿਮਾਂਡ ਕਰ ਰਹੇ ਹੈ, ਤਾਂ ਕਰਕੇ ਬੋਲਣਾ ਪੈਂਦਾ।
ਹਾਫ ਸਮੇਂ ਤੋਂ ਬਾਅਦ ਵਿੱਚ ਤਾਬਾ ਕਹਿੰਦਾ ਜ਼ਰੂਰ ਦਰਸ਼ਨ ਦੇਵਾਂਗੇ। ਲਓ ਸਾਹਮਣੇ ਲਾਭ ਨੌਜਵਾਨ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇੱਕ ਲਾਭ ਦੋਧੀ ਬਲੇਰ, ਇੱਕ ਆਹ ਨੌਜਵਾਨ ਹੈ ਲਾਭ ਨੌਜਵਾਨ ਗੱਗੂ ਬੂਹੇ ਦੀ ਧਰਤੀ ਦਾ ਤਗੜਾ ਪੁਆਇੰਟ ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ। ਹਰਿੰਦਰ ਜਾਂਡੀਏ ਵਰਗੇ ਮਹਾਵੀਰ ਕਾਲੀਏ ਸਕੱਤਰ। ਲਓ ਗੱਲਾਂ ਚੱਲਦੀਆਂ ਮਹਾਵੀਰ ਦਲੀਰੀ ਪਿੰਡ ਵਾਲੇ ਦੀਆਂ, ਇੱਕ ਕਾਲੀਏ ਸਕੱਤਰੇ ਦਾ ਮਹਾਵੀਰ ਵੀ ਹੈ। ਪਰ ਸਾਹਮਣੇ ਗੁਰਲਾਲ ਇਸ ਸਮੇਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਫਤਿਹਾਬਾਦ ਦੀ ਧਰਤੀ ਹੈ। ਪਰ ਸਾਹਮਣੇ ਨੌਜਵਾਨ ਜਾਗਰ ਭਾਈ ਲੱਧੂ ਵਾਲੇ ਨੇ ਕੋਸ਼ਿਸ਼ ਕੀਤੀ ਹੈ, ਪੁਆਇੰਟ ਰੇਡਰ ਦੇ ਹਿੱਸੇ ਹੈ। ਅੱਧਾ ਸਮਾਂ
ਹਾਫ ਸਮਾਂ ਹੋ ਗਿਆ ਹੈ। ਔਰ ਲੈ ਵੀ ਸ਼ਿੱਕੂ, ਜੇ ਤੂੰ ਗਰਾਊਂਡਾਂ ਦੇ ਵਿੱਚ ਹੁੰਦਾ ਤੇ ਗੱਲ ਸੋਹਣਿਆ ਵੱਖਰੀ ਹੋਣੀ ਸੀਗੀ, ਸਾਨੂੰ ਚੰਗਾ ਨਹੀਂ ਲੱਗਦਾ ਤੂੰ ਗਰਾਊਂਡਾਂ ਦੇ ਵਿੱਚ ਬਾਹਰ ਖੜਾ ਹੈ।
ਪਰ ਫਿੱਟ ਹੋ ਗਿਆ,
ਮਿਹਰ ਕਰੇ ਪ੍ਰਮਾਤਮਾ, ਫਿੱਟ ਹੋ ਕੇ ਫੇਰ ਤੂੰ ਇਹਨਾਂ ਗਰਾਊਂਡਾਂ ਦਾ ਸ਼ਿੰਗਾਰ ਬਣੇ, ਤੈਨੂੰ ਇਹ ਗਰਾਊਂਡਾਂ ਫੇਰ ਵਾਜਾਂ ਮਾਰਦੀਆਂ।
ਫਿੱਟ ਹੋ ਗਿਆ ਹੁਣ, ਫਿੱਟ ਹੋ ਗਿਆ। ਹੁਣ ਨੰਬਰ ਦੱਸੀਏ ਕਿੰਨੇ ਕਿੰਨੇ ਨੰਬਰ ਨੇ ਹਾਫ ਸਮੇਂ ਦੇ। ਮਾਝਾ ਕਬੱਡੀ ਕਲੱਬ ਘਰਿਆਲਾ ਜਸਵਿੰਦਰ ਕਲਸੀ ਸਾਹਿਬ ਦੀ ਟੀਮ ਦੇ ਪੁਆਇੰਟ ਨੇ 14 ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ, ਗੁਰਸੇਵਕ ਸਿੰਘ ਚੀਲਾ ਤੇ ਤਾਬਾ ਸੁਰ ਸਿੰਘ। ਇਸ ਟੀਮ ਦੇ ਪੁਆਇੰਟ ਨੇ 18.5 14 ਤੇ 18.5 ਦੇ ਦਰਮਿਆਨ
14 ਤੇ 18.5 ਦੇ ਦਰਮਿਆਨ ਹੁਣ ਜਿਹੜਾ ਸਨਮਾਨ ਉਹ ਖਹਿਰੇ ਪਿੰਡ ਵਾਲੇ ਜੀਵਨ ਦਾ ਜਿਹੜਾ ਸ਼ਾਨਦਾਰ ਕੱਪ ਦੇ ਕੇ ਕੀਤਾ ਜਾਣਾ ਹੈ।
ਚੋਟੀ ਨੂੰ ਟੱਕਰ। ਜੀਵਨ ਆ ਗਿਆ।
ਸਾਡੇ ਨੌਜਵਾਨ ਸਭਾ ਵੱਲੋਂ, ਭਰਾਵਾਂ ਵੱਲੋਂ ਇਹ ਜਿਹੜਾ ਵੱਡਾ ਸਨਮਾਨ ਉਹ ਕੀਤਾ ਜਾ ਰਿਹਾ ਹੈ। ਤੇ ਇੱਕ ਐਲਾਨ ਵੀ ਹੋਰ ਜਿਹੜਾ ਆਪਾਂ ਕਰਾਂਗੇ, ਮੈਂ 2 ਮਿੰਟ ਦੇ ਲਈ ਬੇਨਤੀ ਕਰਾਂਗਾ ਤਾਬਾ ਸਾਹਿਬ ਜੀ, 2 ਮਿੰਟ ਦੇ ਲਈ ਮੈਚ ਜਿਹੜਾ ਰੋਕ ਲਈਏ। ਸ਼ਾਨਦਾਰ ਕੱਪ ਦੇ ਨਾਲ ਜਿਹਨਾਂ ਜਿਹਨਾਂ ਨੂੰ ਜੀਵਨ ਦੀ ਖੇਡ
ਵਧੀਆ ਲੱਗਦੀ ਹੈ, ਇੱਕ ਵਾਰੀ ਉਹ ਤਾੜੀ ਲਾ ਕੇ ਦੱਸਿਓ ਯਾਰ।
ਅੱਜ ਦਿੱਤਾ ਜਾ ਰਿਹਾ, ਆਉਣ ਵਾਲੇ ਸਮੇਂ ਵਿੱਚ ਇਹਦੇ ਪਿੰਡ ਇਹਨੂੰ ਗੱਡੀ ਦਿੱਤੀ ਜਾ ਰਹੀ ਹੈ ਨਿਸ਼ਾਨ ਸਿਆ।
ਔਰ ਵੱਡੇ ਮਾਨ ਤੇ ਸਨਮਾਨ ਇਹ ਮਾਂ ਖੇਡ ਕਬੱਡੀ ਉਸਤਾਦਾ, ਤੈਨੂੰ ਵੀ ਵੱਡੀਆਂ ਮੁਬਾਰਕਾਂ, ਤੇਰਾ ਵੀ ਜਿਹੜਾ ਵੱਡਾ ਮਾਨ ਤੇ ਸਨਮਾਨ ਇਹ ਗੱਡੀ ਦੇ ਨਾਲ।
ਮਿਲਾਤਾ ਜ਼ੁਲਮ ਦੀ ਸਰਕਾਰੇ ਕਿਉਂ ਡਿਬਰੂਗੜ੍ਹ ਦੀ ਜੇਲ੍ਹ 'ਚ ਰੋਕੇ, ਕੌਮ ਮੇਰੀ ਦੇ ਹੀਰੇ ਕਿਉਂ ਡਿਬਰੂਗੜ੍ਹ ਦੀ ਜੇਲ੍ਹ 'ਚ ਰੋਕੇ, ਕੌਮ ਮੇਰੀ ਦੇ ਹੀਰੇ ਕਿਉਂ। ਲਓ ਸਾਹਮਣੇ ਅਰਮਾਨ ਢਿੱਲੋਂ ਸੁਰ ਸਿੰਘ ਤਾਬੇ ਦਾ ਸੁਪੁੱਤਰ ਕਾਕਾ ਆ ਗਿਆ ਲੱਗਿਆ ਵਾ।
ਲਓ ਸਾਹਮਣੇ ਕਹਿੰਦੇ ਕਾਕਾ ਮਾੜੀ ਮੇਘੇ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਵਿੱਚ ਵਧਿਆ ਹੋਇਆ। ਚਾਰ ਖਿਡਾਰੀ ਤਿਆਰ ਨੇ, ਸੋਨਾ ਜੋਗਲ ਗਿਆ, ਗਗਨ ਜੋਗਲ ਦੇ ਵੀਰ ਤਿਆਰ ਆ। ਚਾਰੇ ਜਾਫੀਆਂ ਦੇ ਵਿੱਚ ਇੱਕ ਨੇ ਕੋਸ਼ਿਸ਼ ਕੀਤੀ ਪਰ ਮਾੜੀ ਮੇਘਾ ਪਿੰਡ ਵੱਡਾ ਤੇ ਗੱਲਾਂ ਕਹਿੰਦੇ ਕਾਕੇ ਭਲਵਾਨ ਦੇ ਚੰਡੇ ਖਿਡਾਰੀ ਦੇ ਕਾਕੇ ਮੇਰੇ ਮਿੱਤਰੋ। ਰਾਜੇ ਮਾੜੀ ਮੇਘੇ ਨੇ ਚੱਲਦੀਆਂ ਗੱਲਾਂ ਕਾਕੇ ਦੀਆਂ। ਨੰਬਰ ਕਹਿੰਦੇ ਰੇਡਰ ਦੇ ਵਾਸਤੇ ਜੁੜਦਾ ਹੋਇਆ ਕਲਸੀ ਦਾ ਚੇਲਾ ਬਣਾਉਂਦਾ ਮੇਲਾ, ਜਿਵੇਂ ਸੰਘੇ ਦੀ ਪਈ ਹੋਈ ਰੇਲ, ਵੱਡਾ ਮੇਲਾ ਖੇਡਿਆ ਜਾ ਰਿਹਾ। ਉਹ ਕਹਿੰਦੇ ਇਹ ਆ ਕਹਿੰਦੇ ਜਗਣਾ ਲੱਧੂ ਵਾਲਾ ਐਨ ਕਹਿੰਦੇ ਗੱਲਾਂ ਟਿਕਾਣੇ ਆ,
ਗੱਲਾਂ ਟਿਕਾਣੇ ਆ। ਫੱਤੂ ਭਲਵਾਨ ਜੀ ਕਹਿੰਦੇ ਸਾਹਿਰ ਅਰੋੜੇ ਵੀਰ ਹੁਣੇ ਕਹਿੰਦੇ ਆ ਸਾਰੇ ਯਾਰਾਂ ਦੋਸਤਾਂ ਦਾ ਰੱਬ ਰੂਪੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਦੋਸਤੀ 'ਚ ਉਹਲੇ ਚਾਹੀਏ, ਵਿੱਚ ਨਾ ਵਿਚੋਲੇ ਚਾਹੀਏ, ਤੀਆਂ ਵਿੱਚ ਟੋਲੇ ਚਾਹੀਏ, ਕੁਆਰੀਆਂ ਬਾਬੂ ਜੀ ਕਸਾਈਆਂ ਦੇ ਹੱਥਾਂ ਉੱਤੇ ਕੋਹੜ ਚਾਹੀਏ।
ਬਾਬੂ ਜੀ ਕਸਾਈਆਂ ਦੇ ਲਹੂ।
ਰਜਬ ਅਲੀ ਸਾਹਿਬ ਦੀਆਂ
ਹਾਂ, ਸੌ ਦੀ ਧਰਤੀ ਆ, ਮਾਲਵੇ ਦਾ ਮਾਣ ਮੱਤਾ ਪਿੰਡ ਆ ਬਾਬੂ ਰਜਬਲੀ ਦੀ ਗੱਲ ਚੱਲਦੀ ਜਦੋਂ ਗੁੱਲੂ ਖਾਲੜੇ ਹੋਣੀ ਤਰਸੇਮ ਮਾਲੇ ਬੈਰੀਗੇਡ ਵਾਲੇ ਇੱਥੋਂ ਟੀਮ ਲੈ ਕੇ ਆਹ ਬਾਰਡਰ ਤੋਂ ਕਹਿੰਦੇ ਮਾਲਵੇ ਦੀ ਧਰਤੀ ਖੇਡਦੇ ਹੀ ਸਮੇਂ ਸਮੇਂ ਦੀਆਂ ਬਾਤਾਂ ਨੇ। ਲਓ ਸਾਹਮਣੇ ਇੱਧਰ ਪਾਸੇ ਵੇਖਾਂਗੇ ਨੌਜਵਾਨ ਕਹਿੰਦੇ ਭੇਜਿਆ ਕੋਸ਼ਿਸ਼ ਕਰ ਰਿਹਾ ਜੋਗੇ ਦੇ ਮੈਦਾਨ ਦੇ ਵਿੱਚ। ਨੰਬਰ ਰੇਡਰ ਦੇ ਵਾਸਤੇ ਜੁੜਦਾ ਦਿਲਬਾਗ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਕੁੜੀਆਂ ਦਾ ਸ਼ੋਅ ਲੱਗੂ 4 ਤੇ 5 ਅਗਸਤ ਨੂੰ ਰਣਜੀਤ ਮਲੀ ਦਾ ਖੁੱਲਾ ਅਖਾੜਾ ਵੀ ਲੱਗਣਾ ਕਿ ਮੇਰੇ ਰਾਂਝੇ ਦੇ ਪ੍ਰਿੰਸੀਪਲ ਜੀ ਹਰ ਕੱਟੇ ਦੇ ਕਾਲਜ ਦੇ ਨਾਂ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ।
ਕਿ ਦਿਲਾਂ ਛੱਡ ਦੇ ਬਗਾਨਿਆਂ ਨੂੰ ਰੋਣਾ। ਜੋਗੇ ਵਾਲੀਆ ਇੱਕ ਤਗੜਾ ਨੰਬਰ ਜੋੜ ਗਿਆ। ਆਹ ਨੌਜਵਾਨ ਜੀਵਨ ਇਹਦਾ ਖਹਿਰਾ ਪਿੰਡ ਧੁੱਸਿਆਂ ਵਾਲੀ ਰੱਖ ਦੇ ਲਾਗੇ ਕਰਕੇ ਵਸਿਆ ਹੋਇਆ ਪਿੰਡ ਹੈ। ਚਾਰ ਜਾਫੇ ਤੇ ਧਾਵਾ ਬੋਲਿਆ ਗੋਰਾ ਵੱਟੂ। ਲਓ ਸਾਹਮਣੇ ਜੱਫਾ ਲਾਉਣ ਦਾ ਯਤਨ, ਪਰ ਸਾਹਮਣੇ ਪੁਆਇੰਟ ਰੇਡਰ ਦੇ ਹਿੱਸੇ।
ਕਲਮੀ ਨੌਜਵਾਨਾਂ ਪਾਸ ਹੈ ਕਬੱਡੀ ਭੀਮ ਕਬੱਡਾ ਕਾਲਜੇ ਨੂੰ ਫੋੜਾ ਤੇ ਝੰਜੋੜਾ ਵੀ ਨਹੀਂ ਗੰਢੀ ਨੂੰ, ਹਾਕਮਾਂ ਨੂੰ ਗੋਬਾ ਮਾੜਾ, ਪਿੰਡ ਵਿਚਾਲੇ ਟੋਭਾ ਮਾੜਾ, ਸਿਆਣੇ ਕਹਿੰਦੇ ਖੋਬਾ ਮਾੜਾ, ਹਾਰਣੀ ਪਰਿੰਡੀ ਨੂੰ। ਲੈ ਵੀ ਕਾਲੀਏ ਵਾਲਾ ਵੇਖ ਭੀਮ ਦੀ ਟੱਕਰ।
ਏ ਬੱਲੇ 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 ਬੱਲੇ, ਮੇਲਾ ਮੇਲਾ ਕਹਿੰਦੇ ਅੱਜ ਖਾਲੜੇ ਚੱਲਦਾ ਬਾਬਾ। ਟੱਕਰ ਸਿਰੇ ਦੀ ਚੱਲ ਰਹੀ, ਜਿੱਤਣਾ ਕਿਹਨੇ ਆ, ਗੱਲ ਸਮੇਂ ਦੀ ਹੋ ਜਾਣੀ ਆ। ਕਬੱਡੀ ਪਈ ਹੋਈ ਆ, ਇਧਰਲੇ ਪਾਸੇ ਸੁਖਮਨ ਕਹਿੰਦੇ ਮਾੜੀ ਮੇਘੇ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ। ਤੇਰੇ ਟਿੱਲੇ ਕੋਲੇ ਸੂਰਤ ਦੀ ਹੀਰ ਦੀ ਆ ਵੇਖ ਗੋਰ ਗੌਰ ਦੀ ਫੁਲਕਾਰੀ। ਕਲਮ ਦਾ ਧਣੀ ਹੈ ਪੰਮਾ ਤੂਤਾ ਵਾਲਾ ਭਰਾ ਸਾਡਾ, ਉਹ ਵੀ ਚੇਚੇ ਤੌਰ ਤੇ ਪੁੱਜਿਆ। ਬਹੁਤ ਬਹੁਤ ਧੰਨਵਾਦ ਪੰਮਾ ਸਰਪੰਚ ਖਾਲੜਾ ਤੇ ਨਾਲ ਕਹਿੰਦੇ ਮੇਜਰ ਮਿਸਤਰੀ ਬੋਰਾਂ ਵਾਲਾ, ਬਹੁਤ ਵੱਡੇ ਪਿਆਰ ਪੂਰੇ ਕਰਦਾ ਭਰਾ ਸਾਡਾ ਇਹਨਾਂ ਬੋਲਾਂ ਲਈ। ਗੁਰਲਾਲ ਦੀ ਪਈ ਹੋਈ ਕਬੱਡੀ ਤੇ ਪੈਂਦੇ ਪਟਾਕੇ ਜਦੋਂ ਪਾ ਰਹਿਣਗੇ।
ਭਿੜਦੇ ਆ ਕਾਕੇ ਫਿਰ ਖਹਿ ਲੈਂਦੇ। ਗੁਰਲਾਲ ਦੀ ਕਬੱਡੀ ਪੈ ਚੁੱਕੀ ਮੇਰੇ ਮਿੱਤਰੋ, ਗੁਰਾਂ ਦਾ ਲਾਲ ਕਬੱਡੀ ਪਾ ਰਿਹਾ ਹੈ। ਚਾਰ ਹੀ ਹੱਥੀਆਂ ਵਿੱਚੋਂ ਹੈਰੀ ਜੌੜੇ ਵਾਲੇ ਨੇ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਭੁੱਲ ਕੇ ਨਹੀਂ ਛੇੜੀ ਦੇ, ਲੜੀਏ ਨਾ ਨਾਲ ਮੱਲਾਂ ਦੇ, ਚੜ੍ਹ ਕੇ ਵਿੱਚ ਬੇੜੀ ਦੇ, ਹੋਵੇ ਬਰਸਾਤੀ ਮੌਸਮ ਫਿਰ ਕੋਠੇ ਨਹੀਂ ਨੇੜੀ ਦੇ। ਇੱਕ ਪਾਸੇ ਨੌਜਵਾਨ ਗੋਪੀ ਫੇਰੂ ਮਾਨ ਦੀ ਧਰਤੀ ਦਾ ਟਰਾਈ ਕੀਤੀ ਨਿਸ਼ਾਨ।
ਉਧਰ ਅਰਸ਼ ਬਾਈਕ ਪੁਆਇੰਟ ਵਾਲੇ ਵੀਰਾਂ ਦੇ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਕਬੱਡੀ ਸਿਰੇ ਦੀ ਖਾਲ ਲੱਗਿਆ। ਲਓ ਸਾਹਮਣੇ ਕਹਿੰਦੇ ਜੈਮਲ ਸੰਘੇ ਦੀ ਪਈ ਫਿਰ ਰੇਡ, ਛੜੀਆਂ ਕੋਮਰ ਵਿੱਚ ਜੰਗਾ, ਲਾਲੀ ਕਿਵੇਂ ਵਿਖਾਈ ਰੰਗਾ, ਟੁੱਟੀਆਂ ਲਾਉਣ ਵੇਲੇ ਵੰਗਾ, ਦਾਦੀ ਮਹਿੰਦਰ ਕੌਰ ਦੀਆਂ।
ਇਹ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਝਗੜਾ ਇਧਰਲੀ ਸਾਈਡ ਕਰਾਉਣਾ ਕਮਾਲ। ਹਜੋ ਪਾਸੇ ਆ ਜੱਫਾ ਦੇਖਣ ਵਾਲਾ, ਓਏ ਆ ਜੱਫਾ ਦੇਖਣ ਵਾਲਾ, ਆ ਟੱਕਰ ਸਿਰੇ ਦੀ ਹੈ, ਭਿੜਦੇ ਸਾਰ ਉਖੜਦੇ ਪੈਰ ਚੜੀ ਹੋਈ ਬਗਲ। ਓ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ। ਉਧਰ ਸਾਡੇ ਤੇ ਧੰਨ ਪੀਰ ਬਾਬਾ ਫਤਿਹ ਸ਼ਾਹ ਦੀਆਂ ਆਉਂਦੇ ਸਾਲ ਵੱਡੇ ਪੱਧਰ ਤੇ ਵੱਡਾ ਮੇਲਾ ਮਨਾਇਆ ਜਾਵੇਗਾ, ਜਿੱਥੇ ਵੱਡੀਆਂ ਟੀਮਾਂ ਖੇਡਣਗੀਆਂ। ਸਾਡੇ ਜੱਗਾ ਗਿੱਲ, ਭੁੱਕ ਭਲਵਾਨ ਖਾਲੜਾ, ਮੰਨਾ ਖਾਲੜਾ, ਸੋਨਾ ਤੇ ਸਾਡੇ ਰਾਣਾ ਵੀਰ, ਨੰਦਾ ਵੀਰ ਖਾਲੜਾ, ਗੋਰਾ ਖਾਲੜਾ, ਇਹਨਾਂ ਭਰਾਵਾਂ ਵੱਲੋਂ।
ਏ ਬੱਲੇ ਬੱਲੇ ਬੱਲੇ, ਜੋਗਰੀਆ ਜੋਗਰੀਆ ਜੋਗਰੀਆ, ਉਹ ਕਹਿਰ ਕਰੀ ਜਾਂਦੇ ਮੇਰੇ ਮਿੱਤਰ, ਜੋਗਰੀਆ ਭੇਜਾ। ਹਾਂ ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਕਿ ਕੁੰਡੀਆਂ ਦੇ
HDFC bank ਵਿੱਚ ਰੋਜ਼ਾਨਾ ਦਰਸ਼ਨ ਹੁੰਦੇ ਆ। ਸਤਿਕਾਰਯੋਗ ਵੀਰ ਮੇਰਾ, ਪਰ ਸਾਹਮਣੇ ਜੈਮਲ ਸੰਘੇ ਦੀ ਕਬੱਡੀ ਮਨਦੀਪ ਆ ਜਾ।
ਲੈ ਸਾਹਮਣੇ ਕਹਿੰਦੇ ਜੈਮਲ ਸੰਘੇ ਦੀ ਫੇਰ ਕਬੱਡੀ ਪਈ ਹੋਈ ਆ ਜਸਵਿੰਦਰ ਕਲ, ਪਰ ਇੱਧਰ ਕਹਿੰਦੇ ਲੈ ਵੀ ਨੌਜਵਾਨ ਦੇ ਰੂਪਾ ਜੋਗੇ ਵਰਗਾ।
ਦੂਰ ਕਰੀਏ ਕਿ ਪ੍ਰਬੰਧਕ ਕਮੇਟੀ ਨੇ ਸਤਿਕਾਰਯੋਗ ਸਾਡੇ ਵੀਰ ਨੇ ਇਹ ਪਈ ਅਪੀਲ ਕੀਤੀ ਹੈ ਵੀਰਾਂ ਨੇ। ਬਾਬਾ ਸੁਰ ਸਿੰਘੀਆ ਸਾਡੀ ਮਾਂ ਖੇਡ ਕਬੱਡੀ ਦਾ ਮਜ਼ਾਇਲ ਰੇਡਰ, ਮਾਝੇ ਦੀ ਸ਼ਾਨ, ਪਰ ਕਾਕਾ ਮਾਲੀ ਮੇਘੇ ਵਾਲਾ ਸਰਦਾਰ ਦਇਆ ਸਿੰਘ ਦੇ ਸੁਪੁੱਤਰ ਦੀ ਕਬੱਡੀ।
ਹਾਂ, ਸਰਦਾਰ ਦਇਆ ਸਿੰਘ ਨੂੰ ਮਾਣ ਆਪਣੇ ਪੁੱਤਰ ਦੀ ਖੇਡ ਦੇ ਉੱਪਰ। ਇਹ ਕਹਿੰਦੇ ਗਿੰਦਾ ਨੌਜਵਾਨ ਆ, ਇਹਦਾ ਕਹਿੰਦੇ ਮੇਰੇ ਮਿੱਤਰ ਭੂਰਾ ਕੋਨਾ ਪੈਂਦਾ ਤੇ ਇਹਨੂੰ ਭੀਮ ਦਾ ਖਿਤਾਬ ਦਿੱਤਾ। ਜਸਵਿੰਦਰ ਕਲਸੀ ਮਾਣ ਕਰਦਾ, ਅਰਮਾਨ ਤਾਬੇ ਦਾ ਪੁੱਤਰ ਕੋਸ਼ਿਸ਼ ਕਰ ਰਿਹਾ। ਅੱਜ ਦਾ ਮੇਲਾ ਧੰਨ ਧੰਨ ਪੀਰ ਬਾਬਾ ਸਿਦਕੀ ਸ਼ਾਹ ਜੀ ਦਾ ਜਿਹੜਾ ਵੱਡੇ ਪੱਧਰ ਤੇ ਖੇਡਿਆ ਜਾ ਰਿਹਾ। ਲੋਕ ਦੇ ਗਿਆਤ ਮੁੱਲ ਪਾਉਂਦੇ ਪਖੰਡੀਆਂ ਦਾ, ਵਿਰਲੇ ਸਰੋਤੇ ਹੁੰਦੇ ਫੱਕਰਾਂ ਦੇ ਰਾਗ ਦੇ।
ਤੇ ਸਮਾਜ ਲੱਗੀ ਨਾਲ ਪਰਮਾਤਮਾ ਨੇ। ਦੁਨੀਆ ਕੀ ਜਾਣੇ ਸਾਧੂ ਸੁੱਤੇ ਕੇ ਜਾਗਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਕੇ ਜਾਗਦੇ। ਉਧਰ ਵੱਡਾ ਵੀਰਾ ਯਾਰਵਿੰਦਰ ਫੱਤੂ, ਸਤਨਾਮ ਕਾਕੇ ਹੋਣਾ ਦਾ, ਸਣੀ ਅਰੋੜੇ ਹੋਣਾ ਦਾ, ਮੇਜਰ ਮਿਸਤਰੀ ਹੋਣਾ ਦਾ, ਕਰਨ ਕਾਲਗੀ ਹੋਣਾ ਦਾ, ਜਸੀਰ ਨਿੱਕੇ ਬਾਈ ਹੋਣਾ ਦਾ, ਜੈਮਲ ਭਲਵਾਨ ਹੋਣਾ ਦਾ, ਸਾਹਿਲ ਅਰੋੜੇ ਹੋਣਾ ਦਾ। ਐਨ ਜ਼ੋਰ ਲੱਗਿਆ ਪਿਆ ਕਬੱਡੀ ਸਿਰੇ ਦੇ। ਦੁੱਲਾ ਭੱਜ ਗਿਆ, ਆਹ ਦੁੱਲਾ ਭੱਜ ਗਿਆ। ਕਬੱਡੀ ਪਈ ਹੋਈ ਆ ਗੁਰਲਾਲ ਦੀ ਦੇ ਚਾਰ ਖਿਡਾਰੀ ਤਿਆਰ ਨੇ।
ਲਓ ਗੁਰਲਾਲ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਜੱਗਾ ਗਿੱਲ ਘੁੱਕ ਸਾਡਾ ਵੀਰ ਭਲਵਾਨ ਤੇ ਨਾਲ ਬੰਦੂ ਖਾਲੜਾ, ਸੋਨਾ ਰਾਣਾ, ਲੰਬਾ ਖਾਲੜਾ, ਗੋਰਾ ਖਾਲੜਾ। ਕਹਿੰਦੇ ਰਾਜ ਅਟੱਲ ਕਰਦਾ ਖੁੱਲਾ ਖਾੜਾ ਧੰਨ ਪੀਰ ਬਾਬਾ ਫਤਿਹ ਸ਼ਾਹ ਦੇ ਮੇਲੇ ਦੇ ਵੱਡੀਆਂ ਰੌਣਕਾਂ ਲੱਗਣਗੀਆਂ। ਇਸ ਪਾਸੇ ਅਰਸ਼ ਬਾਈਕ ਪੁਆਇੰਟ ਵਾਲੇ ਉਹ ਕਹਿੰਦੇ ਆ ਭੀਮ ਭੂਰੇ ਕੋਨੇ ਵਾਲੇ ਦੀਆਂ ਦੋ ਕਬੱਡੀਆਂ 500 ਦੀਆਂ ਪੈਣਗੀਆਂ। ਅਰਸ਼ ਬਾਈਕ ਪੁਆਇੰਟ
ਕਬੱਡੀਆਂ ਭੀਮ ਦੀਆਂ ਕਹਿੰਦੇ ਪਾਸੇ ਦੀਆਂ। ਅਰਸ਼ ਬਾਈਕ ਪੁਆਇੰਟ ਵਾਲਾ ਭਰਾ ਪੁੱਜਿਆ, ਤੂੰ ਤਲੇ ਪੰਮੇ ਨਾਲ ਪਿਆਰ ਆ, ਬਹੁਤ ਬਹੁਤ ਧੰਨਵਾਦ। ਆ ਕਹਿੰਦੇ ਮੇਰੇ ਮਿੱਤਰ ਕੁੱਕੂ ਗਰਾਜ ਕੇ ਪ੍ਰਧਾਨ ਕਰੀ ਧਰਤੀ ਆ, ਨੰਬਰ ਰੇਡਰ ਨੇ ਜੋੜ ਦਿੱਤਾ।
ਤਾਤਾ ਨਾਮ ਹੈ ਪੀਰ ਬਾਬਾ ਸਿੱਦਕੀ ਸ਼ਾਹ, ਸ਼ਾਹਾਂ ਦੇ ਸ਼ਾਹ ਸਿੱਦਕੀ ਸ਼ਾਹ। ਔਰ ਗਿੱਲਪਾਂ ਦੀ ਧਰਤੀ ਦੇ ਵੀ ਵੱਡੀਆਂ ਰੌਣਕਾਂ ਬਹਾਰਾਂ 4-5 ਅਗਸਤ ਨੂੰ ਲੱਗਣਗੀਆਂ। ਸੰਗਤਾਂ ਨੂੰ ਖੁੱਲੇ ਸੱਦੇ ਪੱਪਰ, ਪਰ ਸਾਹਮਣੇ ਟੱਕਰ ਚੋਟੀ ਦੀ ਲੱਗਿਆ ਪਿਆ ਜ਼ੋਰ ਹੁੰਦੀ ਹੋਈ ਬੱਲੇ ਬੱਲੇ ਬੱਲੇ। ਇੱਕ ਪਾਸੇ ਹੈਰੀ ਹੈ ਨੌਜਵਾਨ ਜੌੜੇ ਪਿੰਡ ਵਾਲਾ ਤੇ ਰੂਪਾ ਜੋਗੇ ਵਾਲੀਆ, ਜਿਹੜੇ ਫਿਰੋਜ਼ਪੁਰ ਦੀ ਧਰਤੀ ਤੇ
ਇੱਥੇ ਇੱਥੇ ਮੇਲਾ ਗੂੰਜ ਉੱਠਿਆ। ਥਾਪੀ ਥਾਪਾ ਬੱਲੇ ਬੱਲੇ ਕਰਾਉਂਦੀ ਜੋੜਿਆਂ ਵਾਲਾ ਕਿ ਜ਼ੋਰ ਬਿਨਾ ਪੱਟਾਂ ਨੇ ਥਾਪੀ ਵੱਜਦੀ ਨਹੀਂ, ਹੰਕਾਰ ਨਹੀਂ ਰੁਕਾ ਮੂਸੇ ਵਾਲੇ ਦਾ ਕਿ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਮੈਂ ਅਸਲੇ ਦੇ ਗੋਲ ਲਾਤੇ ਨਹੀਂ, ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਨਹੀਂ, ਮੈਂ ਮੂਸੇ ਪੰਡਾਲ ਲਾਤੇ ਨਹੀਂ। ਅਣਖੀਏ ਗੀਰ ਜੱਟ ਦੇ ਸਿਰਾਂ ਤੋਂ ਲਾਉਣ ਚੁੰਨੀਆਂ ਤੇਰੇ 21 ਸਾਲਾਂ ਦੇ ਜੱਟ ਨੂੰ।
22 23 24 ਕਹਿੰਦੀ ਦੁਨੀਆ ਕਿ 22 23 24 ਕਹਿੰਦੀ ਦੁਨੀਆ, ਬਾਈ ਬਾਈ ਕਹਿੰਦੀ ਦੁਨੀਆ। ਗੱਲਾਂ ਚੱਲੀਆਂ ਮੇਰੇ ਮਿੱਤਰੋ। ਲਓ ਭੀਮ ਦਇਆ ਸਿੰਘ ਦੇ ਸੁਪੁੱਤਰ ਦੀ ਆ ਕਬੱਡੀ 500 ਰੁਪਏ ਦੀ ਪਹਿਲੀ ਰੇਡ ਹੈ, ਇੱਕ ਹੋਰ ਪਈ ਫਿਰ ਸਫਲ ਹੋਵੇਗੀ ਮੇਰੇ ਮਿੱਤਰੋ, ਗੱਲਾਂ ਵੱਡੀਆਂ ਹੋਣਗੀਆਂ।
ਉੱਥੇ ਸਾਡੇ ਵੱਡੇ ਵੀਰ ਨੇ ਸੋਨੀ ਸਰਪੰਚ ਜੀ, ਪੰਮਾ ਸਰਪੰਚ ਜੀ ਤੇ ਮੇਜਰ ਸਿੰਘ ਜੀ ਮਿੱਤਰੀ, ਵੱਡੇ ਪਿਆਰ ਵੱਡੇ ਸਤਿਕਾਰ ਉਹਨੇ ਦਿੱਤੇ ਆ। ਗੁਰਜੰਟ ਜਾਂਟੀ ਬਾਈ ਦਾ, ਸੰਦੀਪ ਕਹਿੰਦੇ HDFC bank ਵਾਲਾ ਭਿੱਖੀਵਿੰਡ ਤੋਂ, ਉਹ ਵੀ ਭਰਾ ਕਹਿੰਦੇ ਚੇਚੇ ਤੌਰ ਤੇ ਪੁੱਜਿਆ ਹੋਇਆ। ਸਿੱਕੂ ਖਾਲੜੇ ਦਾ ਵੱਡਾ ਨਾਮ ਕਬੱਡੀ ਵਿੱਚ, ਵੱਡੀ ਗੱਲ ਚੱਲਦੀ ਮੇਰੇ ਮਿੱਤਰੋ। ਲਓ ਸਾਹਮਣੇ ਕਬੱਡੀ ਕਾਕੇ ਦੀ ਪਈ ਹੋਈ ਆ। ਬੁੱਗ ਪਰਿਵਾਰ ਵੱਡੀ ਕਬੱਡੀ ਕਰਾਉਂਦੇ ਮਾੜੀ ਮੇਘੇ ਵਿੱਚ, ਐਨ ਗੱਲਾਂ ਟਿਕਾਣੇ ਬਾਬੇ ਕਾਲੇ ਮਹਿਰ ਜੀ ਦੇ ਮੇਲੇ ਦੇ ਲੱਗ ਜਾਣਗੀਆਂ। ਲਓ ਕਬੱਡੀ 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 ਦਾ ਲਾਭ ਛੱਡਿਆ ਹੋਇਆ, ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ ਕਿ ਸ਼ੇਰਾਂ ਨੂੰ ਜੱਫੇ ਤੇ ਪਹਾੜਾਂ ਨਾਲ ਮੱਥੇ ਲਾਲਾ ਜਾਣਦੇ ਪੰਜਾਬੀ ਜੋ ਰਾਹਦੇ ਨੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਦੇ ਭਾਰ, ਬੇਈਮਾਨ ਬੰਦੇ ਨੂੰ ਪੈਂਦੇ ਲਾਹਨਤਾਂ ਦੇ ਧੱਕੇ। ਜਦੋਂ ਲਿਖਦਾ ਜੱਟ ਪੈਂਦੀ ਲੋਹੇ ਤੇ ਸੱਟ, ਰਾਜੇ ਖੇਲੇ ਦੇ ਖਿਆਲ ਦੇ ਅੱਗ ਨਾਲ ਤੱਤੇ। ਖਾਲੜੇ ਦੀ ਧਰਤੀ ਤੇ ਦੁਨੀਆ ਦੇ ਕਹਿੰਦੇ ਮਾਹਰ ਦੀ ਭਿੜੀ ਜਾਂਦੇ ਆ। ਗੁਰਲਾਲ ਦੀ ਪਈ ਫਿਰ ਰੇਡ ਕਿ ਨਾ ਫੜ ਨਾ ਫੜ ਕਮਲਗੇ ਉੱਡਨੇ ਬਾਜਾਂ ਨੂੰ, ਸਿੰਘ ਮਾਰਦੇ ਠੋਕਰ ਤੱਕ ਤੇ ਬਾਜਣ। ਆਓ ਬੱਲੇ ਬੱਲੇ, ਆਓ ਬੱਲੇ ਬੱਲੇ।
ਸ਼ੇਰਾ ਅਮੀ ਸ਼ਾਹ ਦੀ ਧਰਤੀ ਦਾ ਬਲਜਿੰਦਰ ਗੱਟੂ ਅਮੀ ਸ਼ਾਹ ਪੱਕੇ ਤੌਰ ਤੇ ਅਮਰੀਕਾ ਵਾਲਾ ਬਾਜੀ ਕਰਾ ਬਖਸ਼ੋ।
ਖਾਲੜੇ ਵਾਲੇ ਦੁੱਲਾ ਕਬੱਡੀ ਪਾ ਰਿਹਾ ਗੱਗੂ ਮੋਹ ਵਾਲਾ। ਇਹ ਰਾਹ ਦੇ ਵਿੱਚ ਬੈਠੀ ਸੀਗੀ ਬੋਲੀ ਜਾਣ ਕੇ ਦੁੱਲੇ ਵਿੱਚ ਟੋਕਰਾ ਚਕਾ ਦੇ ਆਣ ਕੇ, ਟੋਕਰੇ 'ਚ ਭਾਰ ਹੈਗਾ ਸੱਖਣਾ, ਚੱਕਿਆ ਨਹੀਂ ਜਾਂਦਾ ਤੇ ਚਕਾ ਦੇ ਮੱਖਣਾ, ਆਹ ਚੱਕਿਆ ਨਹੀਂ ਜਾਂਦਾ ਤੇ ਚਕਾ ਦੇ ਮੱਖਣਾ। ਇਹ ਭੇਜਾ ਜੋ ਕੇ ਉਹ ਬੱਲੇ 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 ਬੱਲੇ, ਇਹ ਤਾੜੀ ਵੱਜ ਗਈ, ਮੇਲਾ ਗੂੰਜ ਉੱਠਿਆ। ਖਾਲੜੇ 'ਚ ਸਾਹਣ ਪੜ ਪਏ, ਖਾਲੜੇ 'ਚ ਸਾਹਣ ਪੜ ਪਏ, ਬੱਲੇ ਬੱਲੇ ਬੱਲੇ, ਇੱਥੇ ਇੱਥੇ ਇੱਥੇ।
ਧੰਨ ਧੰਨ ਪੀਰ ਬਾਬਾ, ਮੇਲਾ ਸਫਲ ਹੋ ਗਿਆ ਹੈ। ਯਾਦਵਿੰਦਰ ਫੱਟੂ ਭਲਵਾਨ ਜੀ, ਮੇਜਰ ਵੀਰ ਜੀ, ਮੇਲਾ ਸਫਲ ਹੋ ਗਿਆ, ਸਫਲ ਕਰਦਾ ਨੌਜਵਾਨਾਂ ਨੇ। ਆਹ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ 500 ਰੁਪਏ ਦੀ ਅਰਸ਼ ਬਾਈਕ ਪੁਆਇੰਟ ਖਾਲੜੇ ਵੱਲੋਂ। ਆਹ ਕਬੱਡੀ 500 ਦੀ ਹੈ। ਜੇਕਰ ਟਾਵਰਾ ਜੱਫਾ ਲੱਗ ਗਿਆ ਤੇ ਅੰਮ੍ਰਿਤ ਕਰਮੂ ਵਾਲੀਆ ਕਰਮਾਂ ਵਾਲਾ ਬਣ ਜਾਣਾ, ਪਰ 500 ਤੇ 500 ਰੁਪਏ ਦੇਣਾ ਹੈ।
ਇੱਧਰ ਬੈਂਚ
ਅਰਸ਼ ਬਾਈਕ ਪੁਆਇੰਟ ਦਾ ਪੈਦਾ ਕਰਦੀ ਹੈ।
ਇਹ ਭਰਾ ਨੇ ਸਾਡੇ ਪ੍ਰਤਾਪ ਤਾਬਾ ਗੁਰਸੇਵ ਚੀਲਾ ਪਹਿਲਵਾਨ ਕਲਸੀ ਆ, HDFC bank ਵਾਲਾ ਕਹਿੰਦਾ ਵੀ ਤੁਹਾਡੇ ਭਰਾ ਦੀ ਕਬੱਡੀ ਪਾਈਏ। ਫਿਰ ਇਹਨੇ ਕਹਿੰਦੇ ਨਾ ਇੱਕ ਕਲਸੀ ਦੀ ਪਵਾ ਦਈਏ, ਚੀਲੇ ਪਹਿਲਵਾਨ ਦੀ ਪਵਾ ਦਈਏ। ਹਾਸੇ ਠੱਠੇ ਦੀਆਂ ਗੱਲਾਂ, ਕਿਉਂਕਿ ਪਹਿਲਵਾਨ ਨੇ ਹਰ ਰੋਜ਼ ਪ੍ਰੈਕਟਿਸ ਕਰਦੇ ਆ, ਪਰ ਕਈ ਵਾਰੀ ਮਜਬੂਰੀ ਬਣ ਜਾਂਦੀ ਪਹਿਲਵਾਨ ਦੀ। ਟੀਮਾਂ ਪਰ ਚੋਟੀ ਦੀਆਂ ਤਾੜੀਆਂ, ਜੇ ਟੀਮਾਂ ਵਧੀਆ ਲੱਗੀਆਂ ਤਾੜੀ ਮਾਰੋ ਕੋਈ ਜਿਵੇਂ ਸੰਗਤ ਪੁੱਜੀ ਆ, ਜੇ ਪਲੇਅਰ ਚੰਗੇ ਲੱਗੇ ਆ। ਬਹੁਤ ਬਹੁਤ ਧੰਨਵਾਦ। ਮਾਝੇ ਦਾ ਟਾਈਗਰ ਕਹਿੰਦੀ ਦੁਨੀਆ ਤਾਬੇ ਨੂੰ, ਤੇ ਗੁਰਸੇਵ ਚੀਲਾ ਪਹਿਲਵਾਨ ਭਲਵਾਨੀ ਕਰਦਾ ਰਿਹਾ। ਆ ਖੜੇ ਸ਼ਿੰਦਰ ਕਲਸੀਆਂ ਵਾਲਾ, ਸ਼ਿੰਦਰ ਕਲਸੀਆਂ ਵਾਲਾ ਪ੍ਰਸਿੱਧੀ ਮਿਲੀ ਆ। ਸ਼ਿੰਦਰ ਕਲਸੀ ਦਾ ਵੀ ਵੱਡਾ ਨਾਂ ਕਬੱਡੀ ਜਗਤ ਵਿੱਚ। ਇਹਨਾਂ ਨੇ ਕਹਿੰਦੇ ਪਹਿਲਾਂ ਤਗੜੀ ਕਬੱਡੀ ਖੇਡੀ ਤੇ ਪਹਿਲਾਂ ਖੇਡੀ ਖੇਡ ਕਬੱਡੀ ਤੇ ਰੱਖੀ ਉੱਚੀ ਸੋਚ ਮਿੱਤਰੋ, ਤੇ ਪਹਿਲਾਂ ਸੀ ਖਿਡਾਰੀ ਹੁਣ ਕੋਚ ਮਿੱਤਰੋ, ਪਹਿਲਾਂ ਸੀ
ਪਹਿਲਾਂ ਸੀ ਖਿਡਾਰੀ ਹੁਣ ਕੋਚ ਮਿੱਤਰੋ। ਸੁਖਮਨ ਕਬੱਡੀ ਪਾ ਰਿਹਾ ਮਾੜੀ ਮੇਘੇ ਦੀ ਧਰਤੀ ਦਾ। ਚਾਰ ਨੇ ਸਾਹਮਣੇ ਅਭੀ ਵਰਗੇ। ਕੁੱਕੂ ਦਾ ਦਰਾਜਕਾ ਭਲਵਾਨ ਕਾ ਪਿੰਡ ਹੈ, ਪਰ ਗੋਪੀ ਫੇਰੂ ਮਾਨੀਆਂ। ਲਾਓ ਸਾਹਮਣੇ, ਲਾਓ ਜੱਫਾ ਕਿ ਨਹੀਂ ਰਈਏ ਦਾ ਏਰੀਆ ਮੇਰੇ ਮਿੱਤਰੋ, ਪਰ ਸਾਹਮਣੇ ਸੁਖਮਨ ਮਾੜੀ ਮੇਘੇ ਦਾ ਇੱਕ ਤਗੜਾ ਨੰਬਰ ਹੋ ਵੀਰ ਬਾਬਾ ਜੀ 500 ਪੁੱਜਦਾ ਕਰ ਦਿਓ। ਲਓ ਸਾਹਮਣੇ ਕਬੱਡੀ ਪੈ ਚੁੱਕੀ ਮੇਰੇ ਮਿੱਤਰੋ, ਰੂਪਾ ਜੋਗੀ ਵਾਲੀ ਕਬੱਡੀ ਪਾ ਰਿਹਾ ਹੈ। ਧੰਨ ਧੰਨ ਪੀਰ ਬਾਬਾ ਸਿੱਦਕੀ ਸ਼ਾਹ ਜੀ, ਬਾਬਾ ਬਾਜ ਸਿੰਘ ਦੀ ਚੱਕੀ ਵਾਲੇ ਯਾਦਵਿੰਦਰ ਪਰ ਜਗਨ ਲੱਧੂ ਵਾਲਾ ਟੱਕਰੇ ਯਾਦਵਿੰਦਰ ਫੱਟੂ, ਕਰਨ ਕਾਲੀਆ, ਸਨੀ ਅਰੋੜਾ, ਸੁਰਜੀਤ ਸਿੰਘ ਦੀ ਛੀਟਾ, ਜਸਵੀਰ ਸਿੰਘ ਨਿੱਕਾ, ਸ਼ਿੱਕੂ ਖਾਲੜੇ ਵਾਲਾ ਸਾਡਾ ਵੀਰ ਸਾਹਿਲ ਅਰੋੜਾ, ਬਗੀਚਾ ਸਿੰਘ ਨਿਹੰਗ, ਸੰਦੀਪ ਖਾਲੜਾ, HDFC bank Karnauli ਵਾਲਾ ਤੇ ਨਾਲ ਛਿੰਦਾ ਮੈਂਬਰ ਪੰਚਾਇਤ, ਸੋਨੀ ਸਰਪੰਚ, ਗੁਰਜੰਟ ਜੰਟੀ, ਗੁਰਭੇਜ ਹੋਰੀ ਵੀਰ ਨੇ ਸਾਡੇ।
ਲੈ ਵੀ ਸਾਡੇ ਵੀਰ ਨੇ ਉਧਰ ਅਰਸ਼ ਬਾਈਕ ਪੁਆਇੰਟ ਵਾਲੇ ਨੋਟ ਕਰ ਲਾ, ਜਦੋਂ ਇੱਕ ਕਰੇਗੀ ਉਦੋਂ ਆਪਾਂ ਮਾਇਆ ਜ਼ਰੂਰ ਲਾਉਣੀ ਹੈ, ਜਦੋਂ ਇੱਕ ਕਰੇਗੀ। ਇਹ ਬਾਬੇ ਸਿਰਕੀ ਸ਼ਾਹ ਦਾ ਪੀਰਾਂ ਦਾ ਮੇਲਾ, ਕਾਕਾ ਮਾੜੀ ਮੇਘੇ ਵਾਲਾ, ਜਿਵੇਂ ਬਲਕਾਰ ਲਖੀਲਾ ਕਹਿੰਦਾ ਹੁੰਦਾ ਕਿ ਗੱਭਰੂ ਗਵਾਂਢ ਪਿੰਡ ਦਾ ਪੂਰਾ ਦੱਸ ਕੇ
ਸਰਨਾਮਾ ਦੋ ਦੋ ਕਬੱਡੀਆਂ ਬਾਕੀ ਹੈ। ਪੰਮਾ ਖਾਲੜੇ ਜੀ ਕਿੱਥੇ 500 ਰੁਪਇਆ ਪਹਿਲਾਂ ਪੁੱਜਦਾ ਕਰ ਦਿਓ। ਅਰਸ਼ ਬਾਈਕ ਪੁਆਇੰਟ ਵਾਲੇ ਵੀਰ ਨੂੰ ਬੇਨਤੀ ਹੈ, ਪਹਿਲਾਂ 500 ਰੁਪਇਆ ਲੈ ਕੇ ਆਓ ਵੀਰ ਬਣ ਕੇ, ਕਿਉਂਕਿ ਅਸੀਂ ਐਲਾਨ ਕੀਤਾ। ਪੰਮੇ ਆ ਜਾ ਮੇਰਾ ਵੀਰ ਭੱਜ ਕੇ, ਕਿਉਂਕਿ ਤੁਸੀਂ ਐਲਾਨ ਕੀਤਾ।
ਉੱਥੇ ਸਾਡੇ ਬਗੀਚਾ ਸਿੰਘ ਜੀ, ਸਾਰਜ ਪਹਿਲਵਾਨ, ਸਰਜੀਤ ਪਹਿਲਵਾਨ, ਗੋਲੂ ਪਹਿਲਵਾਨ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਉਧਰ ਯਾਰਵਿੰਦਰ ਫੱਤੂ ਬਾਈ ਹੋਣਾ ਦਾ, ਸਤਨਾਮ ਸਿੰਘ ਕਾਕੇ ਹੋਣਾ ਦਾ, ਸਨੀ ਅਰੋੜੇ ਹੋਣਾ ਦਾ, ਮੇਜਰ ਮਿਸਤਰੀ ਹੋਣਾ ਦਾ, ਐਨ ਜੋਰ ਲਗਾ ਕਰਨ ਕਾਲੀ ਹੋਣਾ ਦਾ। ਕਬੱਡੀ ਚੋਟੀ ਦੀ ਚੱਲ ਰਹੀ ਆ। ਲਓ ਸਾਹਮਣੇ ਕਹਿੰਦੇ ਲਵ ਗੱਗੂ ਬੋਲਾ ਕਬੱਡੀ ਪਾ ਰਿਹਾ। ਨਾ ਫੜ ਨਾ ਫੜ ਕਮਲ ਉੱਡਦੇ ਬਾਜਾਂ ਨੂੰ, ਸਿੰਘ ਮਾਰਦੇ ਠੋਕਰ ਦਾ ਤਾਜਾਂ ਨੂੰ। ਅੰਤ ਪੜਾਅ 'ਚ ਮੈਚ ਆ, ਭੇਜਾ ਕਹਿੰਦੇ ਕੋਸ਼ਿਸ਼ ਕਰ ਰਿਹਾ ਤੇ ਕਹਿ ਟੀਮਾਂ ਦੇ ਪਲੇਅਰ ਹੁਣ ਲਾਉਣੇ ਨਹੀਂ ਦੇਰ, ਜਿੱਤ ਵਾਲੇ ਝੰਡੇ ਅਸੀਂ ਗੱਡ ਦੇਣੇ ਆ, ਰਹਿੰਦੇ ਕੰਡੇ ਮਿੱਤਰਾਂ ਨੇ ਕੱਢ ਦੇਣੇ ਕਿ ਕਬੱਡੀ ਦਾ ਇਸ਼ਾਰਾ। ਜੇ ਤਾਂ ਬਾਈਕ ਪੁਆਇੰਟ ਵਾਲੇ ਅਰਸ਼ ਬਾਈ ਪੰਮੇ ਸਰਪੰਚ ਜੇ ਮਾਰ ਹੁਣ ਤੇ ਦੱਸੀ ਵੀਰਿਆ, ਇੱਕ ਇੱਕ ਰਹਿ ਗਈ ਆ ਕਬੱਡੀਆਂ ਸਿਰੇ ਦੀਆਂ। ਉਹ ਗਿੰਦਾ ਕਹਿੰਦੇ ਭੀਮ ਕਬੱਡੀ ਪਾ ਰਿਹਾ, ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਹੁਣ ਤਾਂ ਮੈਚ ਮੁੱਕ ਚੱਲਿਆ ਚੰਦਰਿਆ।
ਆਓ ਗਾਏ ਦੀ ਕਬੱਡੀ, ਅਰਮਾਨ ਢਿੱਲੋਂ ਟੱਕਰ ਚੋਟੀ ਦੀ ਮੇਰੇ ਮਿੱਤਰੋ, ਪਰ ਇੱਕ ਬਾਬਾ ਕਚਾਲੂਆਂ ਵਾਲਾ ਕਚਾਲੂ ਵੇਚ ਰਿਹਾ ਸੰਗਤ ਜੀ, ਉਹਦੇ ਕੋਲੋਂ ਜ਼ਰੂਰ ਕਚਾਲੂ ਖਰੀਦ
ਲਓ ਹਰਵਿੰਦਰ ਜੰਡ, ਰਾਣਾ ਸਿੰਘਪੁਰ ਥੋੜਾ ਆਪਾਂ ਕਬੱਡੀ ਦਾ ਧਿਆਨ ਦਈਏ। ਲਓ ਸਾਹਮਣੇ ਹਰਵਿੰਦਰ ਜੰਡ ਦੀ ਰੇਡ ਪਈ ਹੋਈ ਆ। ਚਾਰੇ ਜੱਫੀ ਤਿੰਨ ਵੱਡੇ ਬਾਈਟ ਦੀਆਂ ਟੀਮਾਂ ਖੇਡ ਰਹੀਆਂ। ਲਓ ਸਾਹਮਣੇ ਮੇਰੇ ਮਿੱਤਰੋ, ਇਹ ਐਂ ਲੱਗਦਾ ਜਿਵੇਂ ਮੱਝ 'ਚ ਫਾਈਨਲ ਖੇਡਿਆ ਜਾਂਦਾ। ਲਓ ਸਾਹਮਣੇ ਨੰਬਰ ਰੇਡਰ ਨੇ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਰਵੀ ਨਵੇਂ ਪਿੰਡ ਦਾ, ਸੇਵਾ ਭਲਵਾਨ ਅੰਮੀ ਸ਼ਾਹ ਪੁਆਇੰਟ ਵਾਲੇ ਬਾਈ ਦਾ, ਸੋਨੀ ਛੰਨਾ ਵਾਲੇ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਸਾਰੇ ਸਾਡੇ ਵੀਰ ਨੇ। ਦੱਸੀ ਬਾਈ ਕਿੰਨੇ ਕਿੰਨੇ ਨੰਬਰ ਨੇ? ਮਾਝਾ ਖਾਲਸਾ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਨੰਬਰ ਨੇ 29 ਤੇ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਤਾਬੇ ਭਲਵਾਨ ਦੀ ਟੀਮ ਦੇ ਨੰਬਰ ਨੇ 37.5। ਤੇ ਚੱਲਦੇ ਮੈਚ ਦੇ ਵਿੱਚ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਸੁਰ ਸਿੰਘ ਦੀ ਟੀਮ ਜੇਤੂ ਰਹੀ ਆ। ਬਹੁਤ ਬਹੁਤ ਮੁਬਾਰਕਾਂ ਸੁਰ ਸਿੰਘ ਦੇ ਭਲਵਾਨ ਤਾਬੇ ਨੂੰ, ਸਾਰੀ ਟੀਮ ਨੂੰ ਤੇ ਕਲਸੀ ਬਾਈ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਮਾਲ ਚੱਕ ਦੀ ਧਰਤੀ ਦੇ ਬਿੱਟਾ ਸਾਡੇ ਵੀਰ ਮਾਲ ਚੱਕੀ ਆ, ਲਾਲੀ ਮਾਲ ਚੱਕ, ਹੀਰਾ ਭਲਵਾਨ ਮਾਲ ਚੱਕ। ਕਹਿੰਦੇ 10 ਅਗਸਤ ਨੂੰ ਧੰਨ ਧੰਨ ਪੀਰ ਬਾਬਾ ਧੀਰਜ ਨਾਥ ਜੀ ਦਾ ਮੇਲਾ ਹੋਣਾ ਹੈ। ਪਰ ਆਪਾਂ ਹੁਣ ਨੰਬਰ ਵੀ ਦੱਸਣੇ ਆ ਵੀ ਮਾਝਾ ਕਬੱਡੀ ਟੀਵੀ ਵਾਲੇ ਆ, ਤੇ ਫਿਰ ਸਾਰੇ ਖੇਡ ਮੇਲੇ ਦਾ ਜ਼ਿਕਰ ਕਰਾਂਗੇ। ਤੇ ਛੋਟੇ ਸੱਦੇ ਪੱਤਰ ਬਿੱਟਾ ਮਾਲ ਚੱਕ, ਲਾਲੀ ਮਾਲ ਚੱਕ, ਹੀਰਾ ਮਾਲ ਚੱਕੀ ਸਾਡਾ ਵੀਰ ਹੈ ਮਨਦੀਪ।
ਹਾਂ, ਸਾਡੇ ਭਰਾ ਨੇ।